ਸਤਿ ਸ਼੍ਰੀ ਅਕਾਲ ਜੀ, Jindabad Tv ਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਐਨਆਰਆਈ ਦੇ ਘਰੋਂ ਪੱਚੀ ਤੋਲੇ ਸੋਨਾ, ਥਾਰ ਗੱਡੀ ਸਮੇਤ ਹੋਰ ਕੀਮਤੀ ਸਮਾਨ ਚੋਰੀ। ਪੇਕੇ ਘਰੋਂ ਵਾਪਸ ਆਈ ਤਾਂ ਤਾਲੇ ਟੁੱਟੇ ਦੇਖੇ, ਰਹਿ ਗਈ ਹੱਕੀ ਬੱਕੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬੀ ਯੂਟਿਊਬਰ ਤੇ ਫਾਇਰਿੰਗ ਕਰਨ ਵਾਲਾ ਕਾਬੂ, ਜਲੰਧਰ ਦੇ ਦੇਰ ਰਾਤ ਵੱਡਾ ਐਨਕਾਊਂਟਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੀਐਮ ਮਾਨ ਦੇ ਚਚੇਰੇ ਭਰਾ ਨੇ ਹੜ੍ਹਾਂ ਨੂੰ ਲੈ ਕੇ ਸੂਬਾ ਸਰਕਾਰ ਤੇ ਚੁੱਕੇ ਸਵਾਲ, ਕਿਹਾ ਨਾਲਿਆਂ ਦੀ ਸਫਾਈ ਲਈ ਜਾਰੀ ਢਾਈ ਸੌ ਕਰੋੜ ਰੁਪਏ ਕਿੱਥੇ ਗਏ? ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਲਕੇ ਨਹੀਂ ਖੁੱਲਣਗੇ ਪੰਜਾਬ ਦੇ ਇਸ ਜ਼ਿਲ੍ਹੇ ਦੇ ਸਕੂਲ। ਰਮਦਾਸ, ਅਜਨਾਲਾ ਤੇ ਲੋਪੋਕੇ ਦੇ ਸਕੂਲ ਅਗਲੇ ਹੁਕਮਾਂ ਤੱਕ ਬੰਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਜੀਐਸਟੀ ਲਾਗੂ ਹੋਣ ਤੋਂ ਪਹਿਲਾਂ ਹੀ ਮਹਿੰਦਰਾ ਨੇ ਘਟਾ ਦਿੱਤੀਆਂ ਕੀਮਤਾਂ, ਥਾਰ ਅਤੇ ਸਕਾਰਪੀਓ ਕਰ ਦਿੱਤੀ ਬਹੁਤ ਸਸਤੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਹੜ੍ਹ ਵਿੱਚ ਤੈਰਦੀ ਰਹੀ ਮਾਂ ਦੀ ਲਾਸ਼, ਮਦਦ ਲਈ ਪੁਕਾਰਦਾ ਰਿਹਾ ਪੰਜ ਸਾਲ ਦਾ ਮਾਸੂਮ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕਿਸਾਨਾਂ ਦੀ ਮਨਕੀਰਤ ਔਲਖ ਨੇ ਫੜੀ ਬਾਂਹ, ਲੈ ਲਿਆ ਨਵੇਂ ਟਰੈਕਟਰ, ਦਿਲ ਜਿੱਤ ਲਿਆ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚਾਕੂ ਕੱਢਿਆ, ਗਲਾ ਵੱਢਿਆ ਤੇ ਮੌਤ ਦੇ ਘਾਟ ਉਤਾਰਿਆ। ਅਮਰੀਕੀ ਰੇਲ ਗੱਡੀ ਤੇ ਯੂਕਰੇਨੀ ਔਰਤ ਦੀ ਹੱਤਿਆ ਸੀਸੀਟੀਵੀ 'ਚ ਹੋਈ ਕੈਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮਨੀਸ਼ ਸਿਸੋਦੀਆ ਵੱਲੋਂ ਹੜ੍ਹ ਪੀੜਤ ਕਿਸਾਨਾਂ ਲਈ ਵੱਡਾ ਐਲਾਨ, ਅਗਲੇ ਅੜਤਾਲੀ ਘੰਟਿਆਂ 'ਚ ਮਿਲ ਜਾਵੇਗੀ ਖੁਸ਼ਖਬਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ ਦੇ ਚਾਰ ਪਿੰਡਾਂ ਵੱਲੋਂ ਹਰਿਆਣਾ ਵਿੱਚ ਸ਼ਾਮਲ ਹੋਣ ਦੀ ਮੰਗ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਇਸ ਦਿਨ ਖੁੱਲਣਗੇ ਸਾਰੇ ਸਕੂਲ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਸਕੂਲਾਂ ਲਈ ਸਿੱਖਿਆ ਮੰਤਰੀ ਨੇ ਜਾਰੀ ਕੀਤੀਆਂ ਸਖਤ ਹਦਾਇਤਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬਾਰਾਂ ਦਿਨ ਬਾਅਦ ਕੱਲ ਤੋਂ ਖੁੱਲਣਗੇ ਪੰਜਾਬ ਦੇ ਸਾਰੇ ਸਕੂਲ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮਾਰੂਤੀ ਫਰੌਂਕਸ ਤੇ ਆਇਆ ਇੱਕ ਸਭ ਤੋਂ ਵੱਡਾ ਆਫਰ, ਜੀਐਸਟੀ ਕਟੌਤੀ ਤੋਂ ਇਲਾਵਾ ਕੰਪਨੀ ਨੇ ਦਿੱਤੀ ਵੱਡੀ ਛੋਟ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।